ਧੰਨ ਵਾਹਿਗੁਰੂ ਸਾਹਿਬ ਜੀ। ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ। ਕਹੋ ਨਾਨਕ ਇਹ ਬਿਧ ਭਈ, ਤਉ ਨ ਹਰ ਰਸ ਲੀਨ। ਨਿਜ ਘਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੀ। ਨਾਨਕ ਥਿਰ ਹਰ ਭਗਤ ਹੈ, ਤਿਹ ਰਾਖੋ ਮਨ ਮਾਹੇ। ਨਾਨਕ ਥਿਰ ਹਰ ਭਗਤ ਹੈ, ਤਿਹ ਰਾਖੋ ਮਨ ਮਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦੀ ਅਪਾਰ ਬਖਸ਼ਿਸ਼, ਕਿਰਪਾ, ਮਿਹਰਾਮਤ ਹੋਈ ਹੈ, ਪਾਵਨ ਦਰਬਾਰ ਅੰਦਰ ਜੁੜ ਬੈਠੇ ਹਾਂ। ਲੜੀਵਾਰ ਕਥਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਪਾਵਨ ਸ਼ਲੋਕਾਂ ਦੀ। ਅੱਜ ਦੇ ਇਸ ਪਾਵਨ ਦੀਵਾਨ ਅੰਦਰ ਜੋ ਸ਼ਲੋਕ ਸਰਵਣ ਕੀਤੇ ਗਏ ਹਨ, ਸ਼ਲੋਕ ਨੰਬਰ 47 ਅਤੇ 48, ਇਹ ਪਾਵਨ ਸ਼ਲੋਕਾਂ ਦਾ ਜੋ ਪਾਠ ਕੀਤਾ ਗਿਆ ਹੈ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ, ਉਹਨਾਂ ਦੀਆਂ ਖੁਸ਼ੀਆਂ, ਉਹਨਾਂ ਦੇ ਵਿਚਾਰ ਅਸੀਂ ਆਪਣੇ ਜੀਵਨ ਦਾ ਹਿੱਸਾ ਬਣਾਉਣੇ ਹਨ। ਉਹਨਾਂ ਦੇ ਦੱਸੇ ਹੋਏ ਜਿਹੜੇ ਬਾਣੀ ਦੇ ਵਿੱਚ ਪੂਰਨੇ ਹਨ, ਇਤਿਹਾਸ ਦੇ ਵਿੱਚ, ਉਹਨਾਂ ਪੂਰਨਿਆਂ ਤੇ ਅਸੀਂ ਚੱਲ ਕੇ ਆਪਣੇ ਜੀਵਨ ਨੂੰ ਸੁਚੇਤ ਕਰਨਾ ਹੈ। ਆਓ, ਵਿਚਾਰਾਂ ਨੂੰ ਆਰੰਭ ਕਰਨ ਤੋਂ ਪਹਿਲਾਂ ਸਾਰੇ ਹੀ ਬੜੇ ਪਿਆਰ ਅਦਬ ਦੇ ਨਾਲ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 47 ਨੰਬਰ ਸ਼ਲੋਕ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿਰਪਾ ਕਰਦੇ ਨੇ।
ਕਿ ਕਈ ਵਾਰੀ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ ਕਿ ਜਦੋਂ ਸਰੀਰ ਬਜ਼ੁਰਗੀ ਅਵਸਥਾ ਦੇ ਵਿੱਚ ਚਲਿਆ ਜਾਂਦਾ ਤੇ ਉਹ ਸਰੀਰ ਜਿਹੜਾ ਉਹ ਕਈ ਵਾਰੀ ਬੜਾ ਕੰਬਦਾ, ਬੜਾ ਡੋਲਦਾ, ਹੱਥ ਪੈਰ ਕੰਬਣਾ ਸ਼ੁਰੂ ਕਰ ਦਿੰਦੇ ਨੇ, ਜ਼ੁਬਾਨ ਤੋਂ ਬੋਲ ਜਿਹੜੇ ਨੇ ਉਹ ਸਾਫ਼ ਨਹੀਂ ਨਿਕਲਦੇ ਹੁਣ। ਕਈ ਵਾਰੀ ਨੇਤਰਾਂ ਦੇ ਵਿੱਚੋਂ ਵੀ ਨੀਰ ਜਿਹੜਾ ਉਹ ਆਪਣੇ ਆਪ ਹੀ ਵਗਣਾ ਸ਼ੁਰੂ ਹੋ ਜਾਂਦਾ, ਕਿਉਂਕਿ ਇਨਸਾਨ ਜਿਹੜਾ ਹੁਣ ਉਹ ਬਜ਼ੁਰਗੀ ਅਵਸਥਾ 'ਚ ਚਲਾ ਗਿਆ, ਲੰਮੀ ਉਮਰ ਭੋਗ ਕੇ ਹੁਣ ਉਹ ਬਜ਼ੁਰਗ ਹੋ ਗਿਆ। ਇਸ ਕਰਕੇ ਕਈ ਵਾਰੀ ਇਹੋ ਜਿਹਾ ਮਾਹੌਲ ਬਣ ਜਾਂਦਾ ਹੈ। ਮਹਾਰਾਜ ਨੇ ਕਿਰਪਾ ਕੀਤੀ, ਸਿਰ ਕੰਪਿਓ ਪਗ ਡਗਮਗੈ, ਨੈਣ ਜੋਤ ਤੇ ਹੀਨ। ਸਿਰ ਜਿਹੜਾ ਹੈ ਨਾ, ਮਹਾਰਾਜ ਕਹਿੰਦੇ ਬੰਦੇ ਦਾ ਕਈ ਵਾਰੀ ਨਾ ਸਿਰ ਕਰਕੇ ਕੰਬ ਜਾਂਦਾ ਮਨੁੱਖ, ਥਿੜਕਣਾ ਸ਼ੁਰੂ ਕਰ ਦਿੰਦਾ। ਇਹਦੇ ਵਿੱਚ ਵੀ ਮੈਂ ਦੋ ਬੇਨਤੀਆਂ ਕਰਨੀਆਂ ਜੀ। ਕਈ ਵਾਰੀ ਤੇ ਬੰਦਾ ਪੈਰਾਂ ਤੋਂ ਥਿੜਕਦਾ ਹੈ ਨਾ, ਬਜ਼ੁਰਗੀ ਹੋਣ ਕਰਕੇ, ਉਸ ਮਨੁੱਖ ਦੇ ਕੋਲੋਂ ਪੈਰ ਪੁੱਟ ਕੇ ਦੂਜੇ ਥਾਂ ਤੇ ਪੈਰ ਰੱਖਣਾ ਬੜਾ ਔਖਾ ਹੋ ਜਾਂਦਾ। ਤੇ ਅਸੀਂ ਕਹਿ ਦਿੰਦੇ ਹਾਂ ਕਿ ਪੈਰ ਥਿੜਕਦੇ ਆ। ਬਹੁਤਾਤ ਗਿਣਤੀ ਵਿੱਚ ਵੇਖਿਓ, ਜਿਹੜੇ ਬੰਦੇ ਨਸ਼ੇ ਦੇ ਵਿੱਚ ਧੁੱਤ ਹੁੰਦੇ ਨੇ, ਉਹਨਾਂ ਦੇ ਵੀ ਪੈਰ ਥਿੜਕਦੇ ਹੁੰਦੇ ਆ, ਉਹਨਾਂ ਦੇ ਵੀ ਪੈਰਾਂ ਦਾ ਜਿਹੜਾ ਨਾ ਉਹ ਬੈਲੈਂਸ ਵਿਗੜ ਜਾਂਦਾ ਕਈ ਵਾਰੀ। ਤੇ ਮਹਾਰਾਜ ਨੇ ਬੜੀ ਪਿਆਰੀ ਕਿਰਪਾ ਕੀਤੀ ਅੱਜ ਦੇ ਪਾਵਨ ਸ਼ਲੋਕ ਦੇ ਵਿੱਚ, ਸਿਰ ਕੰਪਿਓ ਪਗ ਡਗਮਗੇ। ਤੇ ਕਈ ਵਾਰੀ ਬੰਦਾ ਜਵਾਨੀ 'ਚ ਵੀ ਪੈਰ ਜਿਹੜਾ ਸਿਰ ਕੰਬ ਜਾਂਦਾ, ਸਿਰ ਨੂੰ ਚੱਕਰ ਆ ਜਾਂਦੇ ਆ ਜੀ, ਕਿਉਂਕਿ ਉਹਨੇ ਆਪਣੀ ਜਵਾਨੀ ਦੇ ਨਸ਼ੇ ਦੇ ਵਿੱਚ ਹੀ ਸਾਰਾ ਕੁਝ ਭੁਲਾ ਦਿੱਤਾ। ਜਿਹੜੀ ਜਵਾਨੀ 'ਚ ਉਹਨੇ ਆਪਣੇ ਆਪ ਨੂੰ ਸੰਭਾਲਣਾ ਸੀ, ਉਸ ਉਮਰ ਦੇ ਵਿੱਚ ਮਹਾਰਾਜ ਕਹਿੰਦੇ ਸਿਰ ਕੰਪਿਓ ਪਗ ਡਗਮਗੇ। ਇੱਥੇ ਸੱਚ ਜਾਣਿਓ, ਇੱਥੇ ਗੱਲਾਂ ਭਾਵੇਂ ਬਜ਼ੁਰਗੀ ਦੀ ਲਾ ਲਓ, ਭਾਵੇਂ ਤੁਸੀਂ ਜਵਾਨੀ ਦੀਆਂ ਲਾ ਲਓ, ਜਿਹੜੀ ਮਰਜ਼ੀ ਉਮਰ ਦੀਆਂ ਲਾ ਲਓ। ਆਹ ਜਿਹੜਾ ਪਾਵਨ ਸ਼ਲੋਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਨਾ 47 ਨੰਬਰ ਸ਼ਲੋਕ, ਇਸ ਪਾਵਨ ਸ਼ਲੋਕ ਦੇ ਵਿੱਚ ਮਹਾਰਾਜ ਨੇ ਸਾਰਿਆਂ ਨੂੰ ਉਪਦੇਸ਼ ਕਰ ਦਿੱਤਾ। ਤੇ ਕਈ ਵਾਰੀ ਬੰਦਾ ਮੱਤ ਕਰਕੇ ਥਿੜਕ ਜਾਂਦਾ ਜੇ, ਮੱਤ ਹੀ ਮਾਰੀ ਜਾਂਦੀ ਹੈ, ਉਸ ਨੂੰ ਵੀ ਅਸੀਂ ਕਹਿ ਦਿੰਦੇ ਹਾਂ ਸਿਰ ਕੰਪਿਓ। ਭਾਵੇਂ ਜਿਹੜਾ ਮੱਤ ਹੈ ਨਾ, ਸਿਰ ਹੈ, ਹੁਣ ਇਹਦੇ ਵਿੱਚ ਤੇ ਉਹ ਗੁਰੂ ਵਾਲਾ ਕੋਈ ਪਿਆਰ ਭਾਵਨਾ ਰਹਿ ਹੀ ਨਹੀਂ ਗਈ।
ਗੁਰੂ ਦੀ ਸਿਫਤ ਸਲਾਹ ਤੇ ਹੁਣ ਕਰਦਾ ਹੀ ਨਹੀਂ ਮਨੁੱਖ। ਤੇ ਜਦੋਂ ਗੁਰੂ ਦੀ ਸਿਫਤ ਸਲਾਹ ਦੇ ਨਾਲੋਂ ਟੁੱਟ ਗਿਆ ਤੇ ਫਿਰ ਸਿਰ ਕੰਪਿਓ ਪੱਗ ਡਗਮਗੇ। ਹੁਣ ਪੈਰ ਜਿਹੜੇ ਉਹ ਸੱਚੇ ਮਾਰਗ ਤੇ ਤੁਰਨ ਨੂੰ ਤਿਆਰ ਨਹੀਂ। ਜਿਹੜੇ ਫੈਸਲੇ ਮਹਾਰਾਜ ਨੇ ਬਾਣੀ 'ਚ ਰੱਖੇ ਨੇ, ਸ਼ਬਦ ਰੱਖੇ ਨੇ ਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਦੋਂ ਪੈਰ ਥਿੜਕ ਜਾਣ ਨਾ ਬੰਦੇ ਦੇ ਜਵਾਨੀ ਦੇ ਨਸ਼ੇ ਦੇ ਵਿੱਚ, ਹਉਮੈ ਦੇ ਨਸ਼ੇ ਵਿੱਚ, ਹੰਕਾਰ ਦੇ ਨਸ਼ੇ ਦੇ ਵਿੱਚ, ਫਿਰ ਸੱਚੇ ਮਾਰਗ ਤੇ ਤੁਰਨਾ ਬੜਾ ਔਖਾ ਹੋ ਜਾਂਦਾ ਜੀ। ਫਿਰ ਪਹਿਲੀ ਗੱਲ ਤੇ ਸੱਚੇ ਮਾਰਗ ਦਾ ਪਤਾ ਨਹੀਂ ਲੱਗਦਾ, ਸੱਚਾ ਮਾਰਗ ਕਿਹੜਾ ਤੇ ਝੂਠਾ ਮਾਰਗ ਕਿਹੜਾ। ਬਹੁਤ ਵੱਡੀ ਗਿਣਤੀ 'ਚ ਝੂਠੇ ਮਾਰਗ ਹੀ ਕਈਆਂ ਨੂੰ ਸੱਚੇ ਲੱਗਦੇ ਨੇ। ਵੱਡੇ ਪੱਧਰ ਤੇ ਲੋਕਾਂ ਨੇ ਝੂਠੇ ਮਾਰਗਾਂ ਨੂੰ ਸੱਚਾ ਹੀ ਮੰਨ ਕੇ ਬੈਠੇ ਨੇ, ਉਹ ਕਹਿੰਦੇ ਇਹ ਸੱਚਾ ਹੀ ਹੈ। ਇਹ ਨਿਸ਼ਾਨੀ ਹੈ ਮਹਾਰਾਜ ਕਹਿੰਦੇ ਸਿਰ ਕੰਪਿਓ। ਜਦੋਂ ਮੱਤ ਹਿੱਲ ਗਈ ਨਾ, ਜਦੋਂ ਸਬਰ ਹਿੱਲ ਗਿਆ, ਫਿਰ ਇਹੋ ਜਿਹੇ ਹਾਲਾਤ ਕਈ ਵਾਰੀ ਬਣ ਜਾਂਦੇ ਨੇ। ਨੈਣ ਜੋਤ ਤੇ ਹੀਨ, ਜਿਵੇਂ ਬਜ਼ੁਰਗੀ ਦੇ ਵਿੱਚ ਦਿਖਣੋਂ ਘਟ ਜਾਂਦਾ ਇਨਸਾਨ ਨੂੰ, ਮਨੁੱਖ ਨੂੰ ਨਿਗਾਹ ਘਟ ਜਾਂਦੀ ਹੈ, ਜੋਤ ਘਟ ਜਾਂਦੀ। ਇਸੇ ਤਰ੍ਹਾਂ ਬਹੁਤਾਤ ਗਿਣਤੀ ਵਿੱਚ ਭਾਵੇਂ ਉਮਰ ਦੇ ਵਿੱਚ ਅਜੇ ਜਵਾਨੀ 'ਚ ਹੀ ਹੈ, ਪਰ ਅੱਖਾਂ ਤੋਂ ਦਿਖਦਾ ਨਹੀਂ ਹੁਣ। ਨਾ ਇਨਸਾਨੀਅਤ ਦਿਖਦੀ ਹੈ, ਨਾ ਧਰਮ ਦਿਖਦਾ, ਨਾ ਸਮਾਜ ਦਿਖਦਾ। ਬੰਦਾ ਇੰਨਾ ਨਸ਼ੇ ਦੇ ਵਿੱਚ ਚਲਿਆ ਜਾਂਦਾ ਕਈ ਵਾਰੀ। ਹਜ਼ੂਰ ਕਿਰਪਾ ਕਰਦੇ, ਨੈਣ ਜੋਤ ਤੇ ਹੀਨ, ਜਿਹੜੀ ਸੱਚੀ ਜੋਤ ਸੀ ਨਾ ਪਰਮਾਤਮਾ ਦੀ, ਜਿਨ੍ਹਾਂ ਨੂੰ ਅਸੀਂ ਬਾਣੀ ਚੋਂ ਪੜ੍ਹਦੇ ਹਾਂ, ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਉਹ ਵਾਲੀ ਜੋਤ ਤੋਂ ਹੀਣਾ ਹੋ ਗਿਆ ਜਿਹੜੀ ਗੁਰੂ ਦੀ ਜੋਤ ਹੈ, ਸਮਝ ਦੀ ਜੋਤ, ਸੋਝੀ ਦੀ ਜੋਤ ਹੈ, ਉਹ ਵਾਲੀ ਜੋਤ ਬੰਦੇ ਨੇ ਬਿਲਕੁਲ ਹੀ ਮਨ ਚੋਂ ਕੱਢੀ ਹੋਈ ਹੈ ਜੀ। ਸਤਿਗੁਰੂ ਕਿਰਪਾ ਕਰਦੇ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਜੇ ਰੱਬ ਤੱਕ ਨਹੀਂ ਨਾ ਪਹੁੰਚਿਆ, ਜੇ ਗੁਰੂ ਤੱਕ ਨਹੀਂ ਪਹੁੰਚਿਆ, ਇਹ ਸਾਰਾ ਕੁਝ ਖਾਧਾ ਪੀਤਾ ਕਹਿੰਦੇ ਤੈਨੂੰ ਕਿਹੜੇ ਕੰਮ ਆਏਗਾ ਦੱਸੋ। ਕਿੰਨੀਆਂ ਪਿਆਰੀਆਂ ਚੀਜ਼ਾਂ ਮਹਾਰਾਜ ਨੇ ਗਿਣਾ ਦਿੱਤੀਆਂ ਖਾਣ ਪੀਣ ਵਾਸਤੇ, ਪਰ ਜਦੋਂ ਸਿਰ ਕੰਪਿਓ ਪੱਗ ਡਗਮਗੇ, ਗੁਰੂ ਤੋਂ ਟੁੱਟਾ ਹੋਇਆ ਇਨਸਾਨ ਜਿਹੜਾ ਦੁਨੀਆ ਦੇ ਨਸ਼ੇ ਦੇ ਵਿੱਚ ਗਲਤਾਨ ਹੈ, ਉਹਦੇ ਲਾਗੇ ਤੁਸੀਂ ਦੁੱਧ ਰੱਖੋਗੇ, ਉਹਨੇ ਦੁੱਧ ਨਹੀਂ ਪਸੰਦ ਕਰਨਾ, ਕਿਉਂਕਿ ਸਿਰ ਕੰਪਿਓ। ਤੁਸੀਂ ਸ਼ਾਮ ਨੂੰ ਕਹੋ ਭਈ ਜਿਹੜਾ ਨਸ਼ੇ ਦਾ ਆਦੀ ਨੂੰ ਕਹੋ ਦੁੱਧ ਪੀ ਲਾ, ਉਹ ਕਹੇਗਾ ਦੁੱਧ ਦਾ ਕੀ ਪੀਣਾ, ਉਹਨੇ ਦੁੱਧ ਥੋੜ੍ਹਾ ਚੰਗਾ ਲੱਗਣਾ ਉਸ ਬੰਦੇ ਨੂੰ। ਇਸੇ ਤਰ੍ਹਾਂ ਇੱਕ ਘਟਨਾ ਸੀ ਜੀ, ਉਹਨੇ ਕਿਹਾ, ਮੇਰੀ ਆਪਣੀ ਜ਼ਿੰਦਗੀ ਦੀ ਗੱਲ ਹੈ ਜੀ। ਫੌਜੀ ਰਿਟਾਇਰ ਸੀ, ਬਾਰਡਰ ਏਰੀਏ ਦਾ ਵੀਰ ਸੀ ਉਹ। ਉਹ ਕਹਿੰਦਾ, ਮੈਨੂੰ ਘਰ ਦੇ ਜੋ ਖਾਣ ਨੂੰ ਦਿਆ ਕਰਨ, ਮੈਨੂੰ ਉਹ ਤੇ ਚੰਗਾ ਹੀ ਨਾ ਲੱਗਿਆ ਕਰੇ। ਨਸ਼ਾ ਮੈਂ ਕਹਿੰਦੇ ਕਰਦਾ ਸੀ, ਬਹੁਤ ਜ਼ਿਆਦਾ ਕਰਦਾ ਸੀ। ਸਵੇਰੇ ਵੀ ਨਸ਼ਾ ਕਰ ਲੈਣਾ ਤੇ ਸ਼ਾਮ ਨੂੰ ਵੀ ਕਰ ਲੈਣਾ, ਟਾਈਮ ਨਹੀਂ ਸੀ ਕੋਈ ਵੀ। ਤੇ ਹੁਣ ਘਰਦਿਆਂ ਨੇ ਕਹਿਣਾ ਕਿ ਚਲੋ ਸ਼ਾਮ ਨੂੰ ਕਿਤੇ ਦੁੱਧ ਰੱਖ ਦੇਣਾ ਸਿਰਹਾਣੇ, ਇੱਦਾਂ ਪੁਰਾਣੀ ਗੱਲ ਹੈ, ਕਿਤੇ ਜਾਗ ਆਏਗੀ ਘੁੱਟ ਦੁੱਧ ਪੀ ਲਏਗਾ, ਕਿਉਂਕਿ ਬਚ ਜਾਏਗਾ, ਕੱਢ ਜੂ 2-4 ਸਾਲ। ਮਸਲਾ ਤਾਂ ਇਹੋ ਹੀ ਹੁੰਦਾ ਸੀ। ਬੀਬੀਆਂ ਸਿਆਣੀਆਂ ਹੁੰਦੀਆਂ ਸਨ, ਮਾਵਾਂ ਵੀ ਸੋਚਦੀਆਂ, ਸਿਆਣੀਆਂ ਪਤਨੀਆਂ ਵੀ ਸੋਚਦੀਆਂ ਕਿ ਇਹ ਜਿਹੜੇ ਰਿਸ਼ਤੇ ਆ ਕਿਤੇ ਬਾਰ-ਬਾਰ ਥੋੜ੍ਹਾ ਮਿਲਣੇ ਆ। ਹੁਣ ਰੋਜ਼ ਸ਼ਾਮ ਨੂੰ ਉਹਨੇ ਨਸ਼ਾ ਵੀ ਰੱਖਣਾ ਲਾਗੇ ਸਿਰਹਾਣੇ, ਜਦੋਂ ਰਾਤ ਨੂੰ ਜਾਗ ਆਈ ਤਾਂ ਉਦੋਂ ਨਸ਼ਾ ਵੀ ਕਰਨਾ, ਤੇ ਘਰਦਿਆਂ ਨੇ ਦੁੱਧ ਵੀ ਰੱਖ ਦੇਣਾ। ਇੱਦਾਂ ਹੀ ਸਮਾਂ ਬਤੀਤ ਹੁੰਦਾ ਰਿਹਾ, ਚੱਲਦਾ ਰਿਹਾ। ਅਚਾਨਕ ਉਹ ਦੱਸਦੇ ਸਨ, ਕਹਿੰਦੇ ਇੱਕ ਦਿਨ ਕੀ ਹੋਇਆ ਕਿ ਜਦੋਂ ਰਾਤ ਨੂੰ ਨਸ਼ਾ ਵੀ ਪਿਆ ਗਲਾਸ ਦੇ ਵਿੱਚ, ਮੈਂ ਨਸ਼ਾ ਪਾ ਕੇ ਰੱਖ ਲਿਆ, ਗਲਾਸ ਦੇ ਵਿੱਚ ਹੀ ਦੁੱਧ ਪਿਆ। ਕਹਿੰਦੇ ਰਾਤ ਨੂੰ ਜਦੋਂ ਕੂਕਰ ਆਇਆ ਨਾ, ਕੁੱਤੇ ਨੇ ਆਣ ਕੇ ਨਾ ਦੁੱਧ ਪੀ ਲਿਆ ਤੇ ਜਿਹੜਾ ਨਸ਼ਾ ਸੀ ਗਲਾਸ ਦੇ ਵਿੱਚ ਉਸੇ ਤਰ੍ਹਾਂ ਹੀ ਪਿਆ ਆ, ਪਰ ਉਹਨੇ ਦੁੱਧ ਪੀਤਾ। ਕਹਿੰਦਾ ਥੋੜ੍ਹੀ ਬਾੜੀ ਮੈਨੂੰ ਸਮਝ ਤੇ ਸੀ। ਸਵੇਰੇ ਮੈਂ ਉੱਠਿਆ, ਉੱਠ ਕੇ ਜਦੋਂ ਵੇਖਿਆ ਤੇ ਹੁਣ ਥੋੜ੍ਹਾ ਜਿਹਾ ਦੁੱਧ ਡੁੱਲ੍ਹਾ, ਬਾਕੀ ਪੀਤਾ ਸੀ। ਤੇ ਮੈਨੂੰ ਕਹਿੰਦਾ ਪਤਾ ਵੀ ਲੱਗਾ ਸੀ ਕਿ ਕੋਈ ਜਾਨਵਰ ਦੁੱਧ ਪੀ ਰਿਹਾ, ਇੰਨੀ ਕੁ ਹੋਸ਼ ਮੈਨੂੰ ਸੀ। ਪਰ ਮੈਂ ਜਦੋਂ ਸਵੇਰੇ ਉੱਠਿਆ ਤੇ ਮੈਂ ਸ਼ੁਕਰ ਕੀਤਾ ਰੱਬ ਦਾ ਕਿ ਇੰਨਾ ਲੰਮਾ ਸਮਾਂ ਹੋ ਗਿਆ ਮੈਨੂੰ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਨੂੰ, ਪਰ ਜਦੋਂ ਕਿਤੇ ਮਨ ਵਿੱਚ ਕੋਈ ਗੱਲ ਵੱਜਣੀ ਹੋਵੇ ਨਾ, ਇੱਕ ਜਾਨਵਰ ਤੋਂ, ਇੱਕ ਕੂਕਰ ਤੋਂ ਵੀ ਵੱਜ ਜਾਣੀ ਹੈ। ਉਹ ਕਹਿੰਦਾ ਸਾਰਾ ਦਿਨ ਲੰਘ ਗਿਆ ਤੇ ਘਰ ਦੇ ਵੇਖਣ ਕਿ ਅੱਜ ਇਹਨੇ ਨਸ਼ਾ ਕੀਤਾ ਹੀ ਨਹੀਂ, ਅੱਗੇ ਤੇ ਦਿਨ ਨਹੀਂ ਚੜ੍ਹਨ ਦਿੰਦਾ ਹੁੰਦਾ, ਗਲਾਸ 'ਚ ਉੱਦਾਂ ਹੀ ਪਿਆ। ਤੇ ਮੇਰੇ ਸੋ ਕਹਿੰਦਾ ਪਤਨੀ ਕਵੇ ਤੁਸੀਂ ਦੁੱਧ ਰਾਤੀਂ ਪੀ ਲਿਆ, ਚਲੋ ਵਧੀਆ ਹੋਇਆ, ਤੇ ਦੁੱਧ ਮੈਂ ਥੋੜ੍ਹਾ ਪੀਤਾ ਸੀ, ਦੁੱਧ ਕੌਲੇ ਦੇ ਵਿੱਚ ਤੇ ਕੂਕਰ ਪੀ ਗਿਆ। ਕਹਿੰਦਾ ਮੈਂ ਇੱਕ ਗੱਲ ਉੱਥੋਂ ਹਿਸਾਬ ਲਾਇਆ ਕਿ ਮੈਂ ਆ ਮਨੁੱਖ, ਮੈਂ ਬੰਦਾ, ਪਰ ਆਹ ਇੱਕ ਜਾਨਵਰ ਆ ਤੇ ਜਾਨਵਰ ਨੂੰ ਕਿੰਨੀ ਸਿੱਖਿਆ ਸਮਝ ਹੈ, ਇਹਨੂੰ ਵੀ ਪਤਾ ਇਹਨਾਂ ਦੋਵਾਂ ਚੀਜ਼ਾਂ ਚੋਂ ਕਿਹੜੀ ਚੰਗੀ ਏ। ਇਹਨੇ ਦੁੱਧ ਪੀਤਾ ਤੇ ਨਸ਼ਾ ਨਹੀਂ ਪੀਤਾ ਇਹਨੇ, ਇਹ ਸਮਝ ਰੱਖਦਾ, ਇਹਨੂੰ ਜਾਨਵਰ ਨੂੰ ਪਤਾ। ਇਹਦਾ ਮਤਲਬ ਹੇ ਮਨੁੱਖ, ਤੂੰ ਜਾਨਵਰ ਤੋਂ ਵੀ ਮਾੜਾ ਏ, ਤੈਨੂੰ ਨਹੀਂ ਪਤਾ ਲੱਗ ਰਿਹਾ ਤੇਰੇ ਵਾਸਤੇ ਕਿਹੜੀ ਚੀਜ਼ ਚੰਗੀ ਹੈ ਤੇ ਕਿਹੜੀ ਮਾੜੀ ਹੈ।
ਉਹ ਕਹਿੰਦੇ ਬਸ ਇੰਨੀ ਕੁ ਗੱਲ ਸੀ, ਇਹੋ ਘਟਨਾ ਮੇਰੀ ਜ਼ਿੰਦਗੀ ਦਾ ਘਰ ਬਣ ਗਈ। ਉਸ ਦਿਨ ਤੋਂ ਮੈਂ ਕਹਿ ਦਿੱਤਾ, ਪ੍ਰਮਾਤਮਾ ਕਿਰਪਾ ਕਰੀਂ, ਉਸ ਦਿਨ ਤੋਂ ਮੈਂ ਮੁੜ ਕੇ ਨਸ਼ੇ ਨੂੰ ਹੱਥ ਨਹੀਂ ਲਾਇਆ। ਉਸ ਘਟਨਾ ਨੇ ਮੇਰਾ ਜੀਵਨ ਬਦਲ ਕੇ ਰੱਖ ਦਿੱਤਾ ਕਿ ਇੱਕ ਜਾਨਵਰ ਵੀ ਕਿੰਨਾ ਸਿਆਣਾ ਹੈ। ਤੇ ਵਾਕਿਆ ਹੀ ਗੱਲ ਸਹੀ, ਜਿਸ ਦਿਨ ਮਹਾਰਾਜ ਦੀ ਬਾਣੀ ਪੜ੍ਹਾਂਗੇ ਨਾ, ਤੇ ਸਤਿਗੁਰੂ ਜੀ ਦੀ ਬਾਣੀ ਨੇ ਤੇ ਸਾਨੂੰ ਉਦਾਹਰਨਾਂ ਹੀ ਦੇ ਕੇ ਜਾਨਵਰਾਂ ਦੀਆਂ ਸਮਝਾਇਆ। ਮਹਾਰਾਜ ਨੇ ਤੇ ਸਾਨੂੰ ਹਰ ਸ਼ਬਦ ਵਿੱਚ ਕਈ ਵਾਰੀ ਉਦਾਹਰਨ ਦਿੱਤੀ ਆ ਕਿ ਆਹ ਜਾਨਵਰ ਜਿਹੜਾ ਕਿੰਨਾ ਸਿਆਣਾ ਆ, ਕਦੀ ਪੰਛੀਆਂ ਦੀਆਂ, ਕਦੀ ਕਿਸੇ ਜਾਨਵਰ ਦੀ ਉਦਾਹਰਨ ਦੇ ਕੇ ਸਮਝਾਇਆ। ਹੁਣ ਸਿਰ ਕੰਪਿਓ ਪੱਗ ਡਗਮਗੇ, ਕਿੰਨੀਆਂ ਸਵਾਦ ਚੀਜ਼ਾਂ, ਖੰਡ, ਨਿਵਾਤ, ਗੁੜ, ਮਾਖਿਓ, ਮਾਝਾ ਦੁੱਧ, ਪਰ ਜਿੰਨਾ ਚਿਰ ਸਮਝ ਨਾ ਹੋਵੇ, ਮਨੁੱਖ ਨੂੰ ਸਿੱਖਿਆ ਨਾ ਹੋਵੇ, ਗਿਆਨ ਨਾ ਹੋਵੇ, ਗੁਰਬਾਣੀ ਦਾ ਆਸਰਾ ਨਾ ਹੋਵੇ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਜਿੰਨਾ ਚਿਰ ਉਹ ਪਰਮਾਤਮਾ ਮਾਲਕ ਦੇ ਚਰਨਾਂ ਦੇ ਨਾਲ ਨਹੀਂ ਨਾ ਜੁੜਦਾ, ਓਨਾ ਚਿਰ ਕਿਰਪਾ ਨਹੀਂ ਹੁੰਦੀ। ਸਿਰ ਕੰਪਿਓ ਪੱਗ ਡਗਮਗੇ, ਦੇਖ ਫਰੀਦਾ ਜੋ ਥੀਆ ਦਾੜ੍ਹੀ ਹੋਈ ਭੂਰ। ਕਹਿੰਦੇ ਵੇਖ ਤੇਰੇ ਕੇਸ ਚਿੱਟੇ ਹੋਣੇ ਸ਼ੁਰੂ ਹੋ ਗਏ, ਤੂੰ ਆਪਣੀਆਂ ਆਦਤਾਂ ਅਜੇ ਵੀ ਨਹੀਂ ਛੱਡੀਆਂ। ਕਿੱਡੇ ਵੱਡੀ ਗਿਣਤੀ 'ਚ ਲੋਕ ਇੱਦਾਂ ਦੇ ਬੈਠੇ ਆ ਜੀ। ਅਸੀਂ ਸੋਚਦੇ ਹਾਂ ਕਿ ਚੱਲ ਉਮਰ ਵੱਡੀ ਹੋ ਜੂ, ਸਿਆਣਾ ਹੋ ਜੂ। ਹੁਣ ਬੱਚਿਆਂ ਵੱਲ ਵੀ ਵੇਖਦੇ ਹਾਂ ਨਾ, ਚਲੋ ਸ਼ੈਤਾਨੀਆਂ ਕਰਦਾ, ਸਿਆਣਾ ਹੋ ਜੂਗਾ, ਆਪੇ ਹਟ ਜੂ, ਇੱਦਾਂ ਹੀ ਕਰਦੇ ਹਾਂ। ਚਲੋ ਫਿਰ ਕਿਹਾ ਚਲੋ ਜਦੋਂ 18-20 ਸਾਲ ਦਾ ਹੋ ਜਾਏਗਾ ਤੇ ਸਿਆਣਾ ਹੋ ਜਾਏਗਾ। ਦੇਖ ਫਰੀਦਾ ਜੋ ਥੀਆ, ਜਦੋਂ ਸਿਆਣਾ ਹੋ ਜਾਏਗਾ ਆਪੇ ਹਰਕਤਾਂ ਕਰਨੋਂ ਹਟ ਜਾਏਗਾ ਨਿਆਣਿਆਂ ਵਾਲੀਆਂ। ਹੁਣ ਬੱਚੇ ਤੋਂ ਅਸੀਂ ਹੁਣ ਫਿਰ 10 ਸਾਲ ਪਿਛਾਂਹ ਚਲੇ ਗਏ ਕਿ ਸਿਆਣਾ ਹੋ ਜਾਏਗਾ। ਹੁਣ 20 ਸਾਲਾਂ ਤੋਂ ਅਸੀਂ 40 ਤੇ ਚਲੇ ਗਏ ਕਿ ਸਿਆਣਾ ਹੋ ਜਾਏਗਾ, ਹਰਕਤਾਂ ਫਿਰ ਉਹੀ ਹੈ। ਸਰੀਰ ਦਾ ਆਕਾਰ ਬਦਲਦਾ ਗਿਆ, ਬਚਪਨ ਤੋਂ ਜਵਾਨੀ 'ਚ ਆ ਗਿਆ, ਜਵਾਨੀ 'ਚੋਂ ਬੁਢੇਪੇ ਵਿੱਚ ਆ ਗਿਆ। ਕਾਰਨ ਕੀ ਬਣਿਆ? ਸਿਰ ਕੰਪਿਓ ਪੱਗ ਡਗਮਗੇ। ਹੁਣ ਜਵਾਨੀ 'ਚ ਆ ਗਿਆ ਤੇ ਚਲੋ ਅਜੇ ਵੀ ਆਸ ਹੈਗੀ ਹੈ ਕਿ ਚਲੋ ਹੁਣ ਜਦੋਂ ਸਿਆਣਾ ਹੋ ਜਾਊਗਾ ਆਪੇ ਦਾੜ੍ਹੀ ਚਿੱਟੀ ਹੋ ਜਾਊਗੀ ਜਾਂ ਨਾ, ਜਾਂ ਕੇਸ ਚਿੱਟੇ ਹੋ ਜਾਣਗੇ ਸਿਰ ਦੇ। ਬੀਬੀਆਂ ਵਾਸਤੇ ਵੀ ਗੱਲ ਹੈ ਨਾ। ਹੁਣ 50-55 ਸਾਲ ਦਾ ਹੋ ਗਿਆ, ਹਰਕਤਾਂ ਅਜੇ ਵੀ ਉਹੀ ਆ, ਗੁਰੂ ਵਾਲੇ ਪਾਸੇ ਅਜੇ ਵੀ ਨਹੀਂ ਮੁੜਿਆ, ਅਜੇ ਵੀ ਉਹੀ ਸੁਭਾਅ ਹੈ, ਉਹੀ ਨਸ਼ਾ, ਸਾਰਾ ਕੁਝ ਘਰ ਵਿੱਚ ਉਹੀ ਕੁਝ, ਉੱਦਾਂ ਹੀ ਹਰਕਤਾਂ ਚੱਲ ਰਹੀਆਂ। ਤੇ ਮਹਾਰਾਜ ਨੇ ਕਿਰਪਾ ਕੀਤੀ, ਦੇਖ ਫਰੀਦਾ ਜੋ ਥੀਆ ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿੱਛਾ ਰਹਿਆ ਦੂਰ। ਅਗਲਾ ਪਾਸਾ ਨੇੜੇ ਆ ਗਿਆ, ਹੁਣ 50 ਸਾਲ ਪਿੱਛੇ ਰਹਿ ਗਏ ਜੀ, ਭੋਗ ਗਿਆ ਉਮਰ ਦੇ।
ਹੁਣ ਗਾਂਹ ਦਾ ਕੀ ਪਤਾ ਕਿੰਨੇ ਸਾਲ ਜੀਣਾ ਬੰਦੇ ਨੇ। ਪਰ ਸਤਿਗੁਰੂ ਆਖਦੇ, ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ। ਅੱਗੋਂ ਨੇੜਾ ਆਇਆ, ਪਰ ਮਨੁੱਖ ਨੇ ਆਪਣੇ ਵਿਚਾਰ ਨਹੀਂ ਬਦਲੇ, ਇਹਨੇ ਆਪਣੇ ਸੁਭਾਅ ਨੂੰ ਨਹੀਂ ਬਦਲਿਆ, ਆਦਤਾਂ ਨੂੰ ਨਹੀਂ ਬਦਲਿਆ। ਕਾਰਨ ਜਦੋਂ ਸਿਰ ਕਰਕੇ ਹਿੱਲ ਗਿਆ, ਮੱਤ ਕਰਕੇ। ਕਈ ਪਰਿਵਾਰ ਅਸੀਂ ਦੇਖਦੇ ਹਾਂ ਨਾ, ਪਰਿਵਾਰ ਵਿੱਚ ਕਿੰਨਾ ਕੁਝ ਬਦਲ ਗਿਆ, ਪਰ ਮਨੁੱਖ ਨੇ ਆਪਣੀਆਂ ਆਦਤਾਂ ਨਹੀਂ ਬਦਲੀਆਂ। ਸਾਨੂੰ ਚਾਹੀਦਾ ਸੀ ਹਰ ਸਮੇਂ ਆਪਣੇ ਆਪ ਨੂੰ ਬਦਲਣਾ। ਜਿਹੜੇ ਬਚਨ ਗੁਰੂ ਸਾਹਿਬ ਜੀ ਨੇ ਬਾਣੀ 'ਚ ਰੱਖੇ ਆ ਨਾ, ਸਾਹਿਬ ਮੇਰਾ ਨੀਤ ਨਵਾਂ, ਉਹ ਸਾਡੇ ਆਪਣੇ ਵਿਚਾਰ ਆ ਕਿ ਅਸੀਂ ਬਦਲਣਾ, ਸਾਡੇ ਅੰਦਰ ਵਿਚਾਰ ਨਵੇਂ ਆਉਣੇ ਚਾਹੀਦੇ ਸੀ। ਕਈ ਵਾਰੀ ਇਹੋ ਜਿਹੀ ਨੌਬਤ ਆ ਜਾਂਦੀ ਹੈ ਕਿ ਪੁੱਤ ਵਿਆਹਿਆ ਗਿਆ, ਘਰ ਵਿੱਚ ਨੂੰਹ ਆ ਗਈ, ਸਹੁਰੇ ਦੀਆਂ ਆਦਤਾਂ ਵੀ ਉਹੀ ਹੈ ਤੇ ਸੱਸ ਦੀਆਂ ਆਦਤਾਂ ਵੀ ਉਹੀ ਨੇ। ਇਸ ਬਦਲ ਨਹੀਂ ਸਕੇ ਸਮੇਂ ਦੇ ਹਿਸਾਬ ਨਾਲ ਕਿ ਵੇਖੋ ਸਾਡਾ ਹੁਣ ਪਰਿਵਾਰ ਵਧਣਾ ਆ, ਧੀ ਨੇ ਸਾਡੇ ਘਰੇ ਵਿਆਹੀ ਆਉਣਾ ਕਿਸੇ ਦੀ ਨੇ, ਅਸੀਂ ਹੁਣ ਉਹ ਆਦਤਾਂ ਛੱਡੀਏ ਜੋ ਪਹਿਲਾਂ ਕਰਦੇ ਆਏ ਆਪਣੇ ਘਰ ਵਿੱਚ। ਹੁਣ ਇਹ ਜਿਹੜੀ ਗੱਲ ਹੈ ਹੁਣ ਵੱਡੇ ਪੱਧਰ 'ਤੇ ਹੋ ਜਾਣੀ। ਹੁਣ ਜੋ ਪਹਿਲਾਂ ਕਰਦਾ ਸੀ ਘਰ ਵਿੱਚ, ਹੁਣ ਉਹ ਚੰਗਾ, ਹੁਣ ਨਸ਼ਾ ਕਰਕੇ ਵਿਹੜੇ 'ਚ ਥੁੱਕਦਾ ਫਿਰਦਾ, ਹੁਣ ਥੋੜ੍ਹਾ ਚੰਗਾ ਲੱਗੂਗਾ। ਨੂੰਹ ਦੇ ਸਿਰ ਕੀ ਬੀਤੂਗੀ ਉਹਦੇ ਮਨ 'ਤੇ। ਉਹਨੂੰ ਹੁਣ ਪ੍ਰਸ਼ਾਦਾ ਵੀ ਫੜਾਉਣਾ, ਉਹਦਾ ਜੀਅ ਥੋੜ੍ਹਾ ਕਰਨਾ। ਫਿਰ ਉਹਨੇ ਕਹਿਣਾ ਹੌਲੀ ਹੌਲੀ ਅੱਡ ਹੋ ਜਾ ਇਹਨਾਂ ਨਾਲੋਂ। ਕਹੇਗੀ ਕਿ ਨਹੀਂ ਕਹੇਗੀ? ਉਹਦਾ ਕਹਿਣਾ ਬਣਦਾ ਵੀ ਹੈ। ਕਾਰਨ ਅਸੀਂ ਆਪਣੇ ਆਪ ਨੂੰ ਬਦਲ ਨਹੀਂ ਸਕੇ। ਜਦੋਂ ਅਗਲੀ ਬਦਲੀ ਫਿਰ ਰੌਲਾ ਪਾਉਣਾ ਸੀ। ਜਦੋਂ ਉਹਨੇ ਕਿਹਾ ਭਈ ਆਪਣੇ ਘਰ ਵਾਲੇ ਨੂੰ, ਭਈ ਤੂੰ ਵੇਖ ਹੀ ਹੈ ਨਾ, ਉੱਥੇ ਨੂੰਹ ਆ, ਉੱਥੇ ਹੀ ਸਹੁਰਾ ਇਹੋ ਜਿਹੀਆਂ ਗੱਲਾਂ ਕਰੀ ਜਾਂਦਾ, ਗਾਲਾਂ ਕੱਢੀ ਜਾਂਦਾ ਨਸ਼ੇ 'ਚ। ਬਣਦਾ ਵੀ ਹੈਗਾ, ਮੇਰੇ ਹਿਸਾਬ ਨਾਲ ਬਣਦਾ ਵੀ ਅੱਡ ਹੋਣਾ। ਬੇਨਤੀ ਮੈਂ ਕਰ ਰਿਹਾ ਕਿ ਅਸੀਂ ਆਪਣੇ ਆਪ ਨੂੰ ਬਦਲਣ ਵਾਸਤੇ ਤਿਆਰ ਨਹੀਂ। ਵੈਸੇ ਬਦਲਣਾ ਤੇ ਹਰ ਪਲ ਵਿੱਚ ਚਾਹੀਦਾ, ਪਰ ਇੱਥੇ ਨਾ 10 ਸਾਲ ਦੀ ਉਮਰ 'ਚ ਬਦਲਿਆ, ਨਾ ਜਵਾਨੀ 'ਚ ਬਦਲਿਆ, ਨਾ ਬੁਢੇਪੇ 'ਚ ਬਦਲਿਆ। ਕਈਆਂ ਦੇ ਤੇ ਨਾਲ ਹੀ ਆਦਤਾਂ ਚਲੇ ਜਾਂਦੀਆਂ, ਆਦਤਾਂ ਨਾਲ ਹੀ ਜਾਂਦੀਆਂ ਕਈਆਂ ਦੇ। ਦੇਖ ਫਰੀਦਾ ਜੋ ਥੀਆ ਦਾੜ੍ਹੀ ਹੋਈ ਭੂਰ। ਮਹਾਰਾਜ ਕਹਿੰਦੇ ਇਹਦੀ ਨਿਸ਼ਾਨੀ ਹੈ ਕਿ ਤੂੰ ਹੁਣ ਬਜ਼ੁਰਗ ਹੋ ਰਿਹਾ, ਸਿਆਣਾ ਹੋ ਰਿਹਾ, ਤੂੰ ਇਸ ਦੁਨੀਆ ਤੋਂ ਚਲੇ ਜਾਣਾ, ਪਰ ਸੋਚ ਕੇ ਵੇਖ, ਤੈਨੂੰ ਆਪਣੇ ਆਪ ਨੂੰ ਬਦਲਣਾ ਚਾਹੀਦਾ, ਹਰੇਕ ਪਲ ਵਿੱਚ ਬਦਲਣਾ ਚਾਹੀਦਾ। ਜਿਸ ਦਿਨ ਇਨਸਾਨ ਦਾ ਜਨਮ ਹੁੰਦਾ ਨਾ, ਉਸੇ ਦਿਨ ਤੋਂ ਮਨੁੱਖ ਬਦਲਣਾ ਸ਼ੁਰੂ ਹੋ ਜਾਂਦਾ, ਵੱਡਾ ਹੋਣਾ ਸ਼ੁਰੂ ਹੋ ਜਾਂਦਾ। ਜਿੱਥੇ ਸਰੀਰ ਬਦਲਦਾ ਨਾ ਮਨੁੱਖ ਦਾ ਨਾ, 10 ਸਾਲ ਤੋਂ ਬਾਅਦ ਹੁਣ ਹੋਰ ਗਾਂਹ ਚਲਾ ਗਿਆ, ਸਰੀਰ ਹੋਰ ਬਦਲ ਗਿਆ, ਆਕਾਰ ਲੰਮਾ ਹੋ ਗਿਆ, ਕੱਦ ਵੀ ਵੱਡਾ ਹੋ ਗਿਆ ਹੁਣ, ਪਰ ਉੱਥੇ ਸੋਚ ਕਰਕੇ ਵੀ ਮਨੁੱਖ ਨੂੰ ਬਦਲਣਾ ਚਾਹੀਦਾ। ਵਿਆਹ ਹੋ ਗਿਆ, ਉੱਥੇ ਨੌਜਵਾਨ ਨੂੰ, ਬੱਚੀ ਨੂੰ ਬਦਲਣਾ ਚਾਹੀਦਾ, ਪਰਿਵਾਰ ਨੂੰ ਬਦਲਣਾ ਚਾਹੀਦਾ, ਬੋਲ ਬਾਣੀ ਸਾਡੀ ਬਦਲਣੀ ਚਾਹੀਦੀ ਏ।
ਅਸੀਂ ਤਾਂ ਸਿਰ ਕੰਪਿਓ ਪੱਗ ਡਗਮਗੇ। ਜਿਸ ਦਿਨ ਘਰ ਵਿੱਚ ਬੱਚੇ ਨੇ ਜਨਮ ਲੈ ਲਿਆ, ਉਸ ਦਿਨ ਹੋਰ ਬਦਲਣਾ ਚਾਹੀਦਾ ਬੰਦੇ ਨੂੰ। ਪਰ ਸਾਡਾ ਇੱਕੋ ਹੀ ਸਿਸਟਮ, ਸਦਾ ਇੱਕ ਹੀ ਰਹਿਣਾ। ਅਸੀਂ ਸਾਰੀ ਉਮਰ ਅਸੀਂ ਕਹਿੰਦੇ ਇਦਾਂ ਦਾ ਹੀ ਚੱਲੀ ਜਾਣਾ। ਬਹੁਤਾਤ ਗਿਣਤੀ ਵਿੱਚ ਘਰ ਵਿੱਚ ਇਹੋ ਜਿਹੀਆਂ ਮੁਸ਼ਕਲਾਂ ਬਹੁਤ ਬਣ ਜਾਂਦੀਆਂ। ਫਿਰ ਅਸੀਂ ਪਤਾ ਕੀ ਕਹਿੰਦੇ ਹਾਂ? ਇਹਦੀ ਤਾਂ ਮਾਂ ਨੇ ਸਿੱਖਿਆ ਦੇ ਕੇ ਨਹੀਂ ਭੇਜਿਆ, ਤੇ ਜਿਹੜਾ ਘਰ ਵਿੱਚ ਹੈ ਇਹਨੂੰ ਸਿੱਖਿਆ ਕਿਹਨੇ ਦਿੱਤੀ? ਘਰ ਦਾ ਡਿਸਪਲਨ ਕਿਹਨੇ ਬਣਾ ਕੇ ਰੱਖਣਾ ਸੀ? ਪਰਿਵਾਰ ਨੂੰ ਬਰਾਬਰ ਕਿਹਨੇ ਬਣਾ ਕੇ ਰੱਖਣਾ ਸੀ? ਕਈ ਵਾਰੀ ਅਸੀਂ ਇਦਾਂ ਕਰ ਦਿੰਨੇ ਆ। ਮਹਾਰਾਜ ਦੀ ਬਾਣੀ ਦਾ ਬਚਨ ਹੈ, ਬੁੱਢਾ ਹੋਆ ਸੇਖ ਫਰੀਦ ਕੰਮਣ ਲੱਗੀ ਦੇਹ। ਸਰੀਰ ਕੰਮਣਾ ਸ਼ੁਰੂ ਹੋ ਗਿਆ, ਅਕਲ ਨਹੀਂ ਆਈ। ਵੇਖ ਲਓ ਜੀ, ਸਰੀਰ ਬਜ਼ੁਰਗੀ ਵਿੱਚ ਚਲਾ ਗਿਆ ਜੀ। ਉਹੋ ਹੀ ਹਰਕਤਾਂ, ਉਹੋ ਹੀ ਬੋਲ ਬਾਣੀ, ਅਜੇ ਤੱਕ ਘਰ ਵਿੱਚ ਸਲੀਕਾ ਹੀ ਨਹੀਂ ਆਇਆ ਆਵਾਜ਼ ਕਿੱਦਾਂ ਮਾਰਨੀ ਘਰ ਦੇ ਕਿਸੇ ਜੀਅ ਨੂੰ। ਕਾਰਨ ਸਿਰਫ ਆਪਣੇ ਸਰੀਰ ਨੂੰ ਵੱਧਦਾ ਵੇਖ ਰਹੇ ਹਾਂ, ਆਪਣੀ ਮੱਤ ਨੂੰ ਵਧਣ ਵਾਲਾ ਕੰਮ ਕੋਈ ਨਹੀਂ ਕੀਤਾ। 10 ਮਿੰਟ ਤੇ ਗੁਰੂ ਘਰ ਨਹੀਂ ਜੁੜੇ ਕਦੀ ਆਣ ਕੇ। ਜੇ ਗੁਰੂ ਘਰ ਬੈਠੇ ਹੁੰਦੇ ਤੇ ਸਾਨੂੰ ਸ਼ਬਦ ਕਿਤੇ ਨਾ ਕਿਤੇ ਤਾਂ ਸੁਣ ਜਾਂਦਾ ਨਾ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਮਿੱਠ ਬੋਲੜਾ ਜੀ, ਬਾਣੀ 'ਚ ਸ਼ਬਦ ਹੈਗਾ ਨਾ ਜੀ। ਤੇ ਇਹਦਾ ਆਪਾਂ ਮੁੜ ਕੇ ਸੋਚਦੇ, ਅੱਛਾ ਜੀ ਗੁਰੂ ਸਾਡਾ ਮਿੱਠ ਬੋਲੜਾ, ਭਾਵ ਮਿੱਠ ਬੋਲੜਾ ਮਤਲਬ ਬੋਲਣ ਦਾ ਸਲੀਕਾ ਹੈਗਾ। ਜਿੱਥੇ ਕੋਈ ਮਹਾਰਾਜ ਦੀ ਗੱਲ ਨੂੰ ਸਵੀਕਾਰ ਕਰਦਾ, ਮਹਾਰਾਜ ਉਸੇ ਮਿੱਤਰ ਵੀ ਕਹਿ ਦਿੰਦੇ ਜੇ, ਸੁਣ ਯਾਰ ਹਮਾਰੇ ਸੱਜਣ। ਮਹਾਰਾਜ ਉੱਥੇ ਕਈ ਵਾਰੀ ਬੜੇ ਪਿਆਰ ਨਾਲ ਵੀ ਬੁਲਾਉਂਦੇ ਨੇ। ਇਹ ਸਲੀਕੇ ਅਸੀਂ ਸਿੱਖਣੇ ਸੀ ਸਮਾਜ ਵਿੱਚੋਂ, ਦੁਨੀਆਦਾਰੀ ਵਿੱਚੋਂ, ਗੱਲਾਂ ਬਾਤਾਂ ਵਿੱਚੋਂ। ਮੈਂ ਇੱਕ ਬੇਨਤੀ ਕਰਾਂ ਹਮੇਸ਼ਾ, ਵੈਸੇ ਤੇ ਹਰੇਕ ਨੂੰ ਇਹੋ ਹੀ ਲੱਗਦਾ ਕਿ ਮੈਂ ਸਿਆਣਾ ਤੇ ਮੇਰੇ ਤੋਂ ਸਿਆਣਾ ਕੋਈ ਨਹੀਂ ਹੈਗਾ, ਹਰੇਕ ਨੂੰ ਹੀ ਲੱਗਦਾ ਜੀ। ਘਰ ਵਾਲੀ ਘਰ ਵਾਲੇ ਨਾਲ ਇਸੇ ਗੱਲੋਂ ਹੀ ਲੜਦੀ ਰਹਿੰਦੀ ਕਿ ਮੈਂ ਸਿਆਣੀ ਹਾਂ, ਉਹ ਕਹਿੰਦਾ ਮੈਂ ਸਿਆਣਾ ਆ, ਨੂੰਹ ਕਹਿੰਦੀ ਮੈਂ ਸਿਆਣੀ ਆ, ਸੱਸ ਕਹਿੰਦੀ ਮੈਂ ਸਿਆਣੀ। ਵੈਸੇ ਹਰੇਕ ਨੂੰ ਹੀ ਲੱਗਦਾ ਕਿ ਮੈਂ ਸਿਆਣਾ, ਪਰ ਕੋਸ਼ਿਸ਼ ਕਰਿਓ, ਪਹਿਲੀ ਗੱਲ ਤੁਹਾਨੂੰ ਲੱਭਣਾ ਨਹੀਂ ਕੋਈ ਵੀ, ਨਹੀਂ ਲੱਭਣਾ, ਨਾ ਅਸੀਂ ਲੱਭਣਾ ਚਾਹੁੰਦੇ ਹੀ ਹਾਂ। ਕੋਈ ਇਹੋ ਜਿਹਾ ਕੋਈ ਸ਼ਖਸ ਹੋਵੇ, ਕੋਈ ਵੀ ਹੋਵੇ ਜਿਹੜਾ ਤੁਹਾਡੇ ਤੋਂ, ਮੈਂ ਲੱਭਾਂ ਜਿਹੜਾ ਕੋਈ ਮੇਰੇ ਤੋਂ ਸਿਆਣਾ ਆ, ਤੁਸੀਂ ਲੱਭੋ ਕੋਈ ਜਿਹੜਾ ਤੁਹਾਡੇ ਤੋਂ ਸਿਆਣਾ ਆ। ਲੱਭਣਾ ਨਹੀਂ ਵੈਸੇ, ਕਿਉਂਕਿ ਆਪਣੇ ਤੋਂ ਸਿਆਣਾ ਕਿਹੜਾ ਹੋ ਸਕਦਾ ਤੁਹਾਡੇ ਤੋਂ? ਤੁਸੀਂ ਕਹੋਗੇ ਮੇਰੇ ਤੋਂ ਸਿਆਣਾ ਤਾਂ ਹੈ ਹੀ ਕੋਈ ਨਹੀਂ। ਪਰ ਕੋਈ ਇਹੋ ਜਿਹੇ ਇਨਸਾਨ ਦੀ ਸੰਗਤ ਅਸੀਂ ਕਰੀਏ, ਜੇ ਕਿਤੇ ਕਰਨੀ ਪਵੇ, ਜਿਹੜਾ ਆਪਣੇ ਤੋਂ ਸਿਆਣਾ ਹੋਵੇ। ਹਮੇਸ਼ਾ ਆਪਣੇ ਤੋਂ ਕਮਲੇ ਬੰਦੇ ਦੇ ਲਾਗੇ ਬਹਿਣ ਦੀ ਕੋਸ਼ਿਸ਼ ਨਾ ਕਰੋ। ਹੁਣ ਆਪਣੇ ਤੋਂ ਕਮਲੇ ਤਾਂ ਸਾਰੇ ਹੀ ਆ ਨਾ, ਇਹ ਤਾਂ ਹੈਗੇ ਆ ਨਾ, ਚਲੋ ਆਪਣੇ ਬੰਦੇ ਨੂੰ ਆਪਣੇ ਤੋਂ ਥੱਲੇ ਸਾਰੇ ਕਮਲੇ ਲੱਗਦੇ ਆ ਨਾ, ਇਹ ਤਾਂ ਲੱਭ ਜਾਣਗੇ ਨਾ, ਤੇ ਉਹਨਾਂ ਲਾਗੇ ਨਹੀਂ ਬਹਿਣਾ। ਤੇ ਫਿਰ ਕੌਣ ਹੈ? ਨਾ ਮਾਂ ਲਾਗੇ ਬਹਿਣਾ ਪੈਣਾ ਫਿਰ, ਮਾਂ ਲਾਗੇ ਕਿੱਦਾਂ ਬਹੋਗੇ ਫਿਰ? ਉਹ ਵੀ ਲੱਗਦੀ ਹੈ ਕਿ ਨਹੀਂ, ਇਹਨੂੰ ਕੀ ਪਤਾ। ਨੌਜਵਾਨ ਹੁਣ ਬਾਪੂ ਲਾਗੇ ਵੀ ਨਹੀਂ ਬਹੇਗਾ ਫਿਰ। ਜੇ ਆਪਾਂ ਇਹ ਕਹਿ ਦਈਏ ਕਿ ਆਪਣੇ ਤੋਂ ਬੇਸਮਝ ਬੰਦੇ ਕੋਲ ਨਹੀਂ ਬਹਿਣਾ, ਫਿਰ ਨੌਜਵਾਨ ਕਹੂਗਾ ਬਾਪੂ ਕੋਲ ਬਹਿਣ ਦੀ ਕੀ ਲੋੜ ਆ? ਉਹ ਵੀ ਬਾਪੂ ਨੂੰ ਬੇਸਮਝ ਹੀ ਸਮਝਦਾ ਹੁਣ। ਉਹ ਕਹੇਗਾ ਹੁਣ ਫਿਰ ਕਿਸੇ ਕੋਲ ਬਹਿਣ ਦੀ ਲੋੜ ਨਹੀਂ, ਕਿਉਂਕਿ ਆਪਣੇ ਤੋਂ ਬੇਸਮਝ ਸਾਰੇ ਲੱਗਦੇ ਨੇ ਜੀ, ਤੇ ਆਪਣੇ ਤੋਂ ਸਿਆਣਾ ਕੋਈ ਵੀ ਨਹੀਂ ਲੱਗਦਾ। ਪਰ ਹਾਂ, ਇੱਕ ਅੱਧਾ ਇਹੋ ਜਿਹਾ ਹੋਣਾ ਚਾਹੀਦਾ ਜਿਹਨੂੰ ਆਪਾਂ ਮੰਨੀਏ ਕਿ ਮੇਰੇ ਤੋਂ ਸਿਆਣਾ ਏ। ਜਦੋਂ ਕਿਤੇ ਸਮਾਂ ਮਿਲੇ ਉਹਦੀ ਸੰਗਤ ਜ਼ਰੂਰ ਕਰੋ। ਉਹਨੇ ਚੰਗੀ ਸਿੱਖਿਆ ਦੇਣੀ, ਉਹਨੇ ਮਾੜੀ ਸਿੱਖਿਆ ਨਹੀਂ ਦੇਣੀ। ਉਹਦੇ ਅੰਦਰ ਚੰਗੇ ਵਿਚਾਰ ਹੋਣਗੇ। ਚਲੋ ਛੱਡੋ ਦੁਨੀਆਦਾਰੀ ਦੀ, ਸਾਡੇ ਤੋਂ ਬੜੇ ਸਿਆਣੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਨਾਨਕ ਸਾਹਿਬ ਮਹਾਰਾਜ। ਆਪਾਂ ਇਹਨਾਂ ਦੀ ਸੰਗਤ ਹੀ ਕਰਿਆ ਕਰੀਏ ਰੋਜ਼। ਪਰ ਜਦੋਂ ਸੰਗਤ ਕਰਨ ਦਾ ਮਤਲਬ ਹੁੰਦਾ ਗੱਲ ਸੁਣਨੀ, ਸੁਣਾਉਣੀ ਨਹੀਂ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਗਤ ਕਰਦੇ ਕਰਦੇ ਵੀ ਹੁਕਮ ਕਰ ਜਾਂਦੇ ਹਾਂ ਕਈ ਵਾਰੀ। ਅਸੀਂ ਧੰਨ ਕਹਿੰਦੇ ਕਹਿੰਦੇ ਵੀ ਅਸੀਂ ਆਪਣਾ ਰੋਹਬ ਮਾਰ ਜਾਂਦੇ ਕਈ ਵਾਰੀ, ਜਾਣੇ ਅਣਜਾਣੇ ਵਿੱਚ ਹੀ। ਆਵੋ ਭੈਣੇ ਗਲ ਮਿਲੇ, ਕਰੇ ਕਹਾਣੀਆਂ ਸਮਰੱਥ ਕੰਤ ਕੀਆਂ। ਆਓ ਆਪਾਂ ਆਪਣੇ ਵੱਡੇ ਦੀਆਂ ਗੱਲਾਂ ਕਰੀਏ, ਕਿਉਂਕਿ ਇਹ ਸਿਆਣੇ ਨੇ। ਜਿਹੜੀ ਗੱਲ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਕਹਿ ਦੇਣੀ ਆ, ਉਹ ਕਦੇ ਝੂਠੀ ਨਹੀਂ ਜੇ ਹੋ ਸਕਦੀ। ਅਸੀਂ ਫਿਰ ਵੀ ਕਿੰਨਾ ਕੁ ਚਿਰ ਮਹਾਰਾਜ ਦੀ ਬਾਣੀ ਨੂੰ ਸੁਣਦੇ ਹਾਂ ਜਾਂ ਸਮਝਦੇ ਹਾਂ, ਵਿਚਾਰਦੇ ਹਾਂ। 10 ਮਿੰਟ, 20 ਮਿੰਟ ਕੱਢ ਕੇ ਕੋਈ ਸ਼ਬਦ ਇਹੋ ਜਿਹਾ ਆਪਣੀ ਸੁਰਤ ਦੇ ਵਿੱਚ ਬਿਠਾ ਲਈਏ। ਨੈਣ ਜੋਤ ਤੇ ਹੀਨ, ਸਿਰ ਕੰਪਿਓ ਪੱਗ ਡਗਮਗੇ, ਪੈਰਾਂ ਤੋਂ ਹਿੱਲ ਗਿਆ ਜੀ ਬੰਦਾ। ਕੋਈ ਜਵਾਨੀ ਦੇ ਨਸ਼ੇ 'ਚ, ਕੋਈ ਵੈਸੇ ਨਸ਼ੇ ਵਿੱਚ ਹਿੱਲਿਆ ਪਿਆ, ਸਿਰ ਹਿੱਲ ਗਿਆ, ਸਿਰ ਕੰਪਿਆ ਪਿਆ ਜੀ। ਨੈਣ ਜੋਤ ਤੇ ਹੀਨ, ਇਹਨਾਂ ਅੱਖਾਂ ਵਿੱਚੋਂ ਜੋਤ ਖਤਮ ਹੋ ਗਈ। ਇਹਨਾਂ ਅੱਖਾਂ ਦੇ ਵਿੱਚ ਰੌਸ਼ਨੀ ਨਹੀਂ ਹੈਗੀ ਜੀ। ਅਜੇ ਉਮਰ ਹੈਗੀ ਹੈ 20 ਸਾਲ ਦੀ, ਦਿਖਣੋਂ ਹਟ ਗਿਆ ਬੰਦੇ ਨੂੰ। ਉਮਰ ਤੇ ਬਹੁਤੀ ਜ਼ਿਆਦੀ ਨਹੀਂ, ਨੈਣ ਜੋਤ ਤੇ ਹੀਨ ਹੋ ਵੀ ਗਏ ਜੀ। ਵੇਖੋ, ਇਹਨਾਂ ਅੱਖਾਂ ਨੂੰ ਕਿਉਂ ਮਹਾਰਾਜ ਨੇ ਇਦਾਂ ਆਖਿਆ ਜੀ? ਇਹਨਾਂ ਨੂੰ ਦੂਜੇ ਚੋਂ ਬੁਰਿਆਈ ਬੜੀ ਦਿਖਦੀ ਜੇ। ਨੈਣ ਜੋਤ ਤੇ ਹੀਨ, ਆਪਣੇ 'ਚ ਚੰਗਿਆਈ ਬੜੀ ਦਿਖਦੀ ਆ। ਇਸ ਮਨੁੱਖ ਨੂੰ ਆਪਣੀਆਂ ਅੱਖਾਂ ਦੇ ਨਾਲ ਦੂਸਰੇ ਦਾ ਪਰਾਇਆ ਤਨ ਧਨ ਰੂਪ ਬੜਾ ਦਿਖਦਾ ਜੇ। ਜਿਹੜੀ ਨਜ਼ਰ ਦੇ ਨਾਲ ਆਪਣੀ ਧੀ ਨੂੰ ਵੇਖਦਾ ਨਾ ਭਰਾ, ਭਰਾ ਆਪਣੀ ਭੈਣ ਨੂੰ ਵੇਖਦਾ, ਆਪਣੀ ਧੀ ਨੂੰ ਵੇਖਦਾ ਨਾ, ਪਿਓ ਆਪਣੀ ਧੀ ਨੂੰ ਵੇਖਦਾ। ਜੇ ਤੇ ਭਰਾ ਉਸੇ ਨਜ਼ਰ ਦੇ ਨਾਲ ਦੂਜੇ ਦੀ ਧੀ ਨੂੰ ਵੇਖ ਰਿਹਾ, ਤੇ ਇਹਨਾਂ ਨੈਣਾਂ ਵਿੱਚ ਜੋਤ ਜਗ ਰਹੀ ਹੈ ਮਹਾਰਾਜ ਦੀ ਬਾਣੀ ਦੀ। ਜੇ ਉਸ ਨਜ਼ਰ ਦੇ ਨਾਲ ਨਹੀਂ ਵੇਖ ਰਿਹਾ, ਨੈਣ ਜੋਤ ਤੇ ਹੀਣ, ਹੀਣ ਦਾ ਮਤਲਬ ਹੀਣੇ ਆ ਵਿਚਾਰੇ, ਖਤਮ, ਕਮਜ਼ੋਰ ਆ, ਇਹਨਾਂ 'ਚੋਂ ਤਾਕਤ ਨਹੀਂ ਰਹੀ। ਤੁਸੀਂ ਲੱਖ ਕਹੋ ਮੈਂ 2 ਕਿਲੋਮੀਟਰ ਤੱਕ ਵੇਖ ਲੈਂਦਾ ਅੱਖਾਂ ਦੇ ਨਾਲ, ਤੁਸੀਂ ਲੱਖ ਕਹੋ ਮੈਨੂੰ ਬੜੀ ਦੂਰ ਤੱਕ ਦਿਖਦਾ ਆ, ਨਹੀਂ ਦਿਖਦਾ। ਮਹਾਰਾਜ ਕਹਿੰਦੇ ਤੈਨੂੰ ਤੇ ਨੇੜੇ ਤੁਰਿਆ ਜਾਂਦਾ ਪਰਿਵਾਰ ਕਿਸੇ ਦਾ ਜਿਹੜਾ ਉਹ ਨਹੀਂ ਦਿਖ ਰਿਹਾ, ਤੈਨੂੰ ਵੇਖਣ 'ਚ ਤੇਰੀਆਂ ਅੱਖਾਂ 'ਚ ਫਰਕ ਆ ਗਿਆ। ਇਹਨਾਂ ਗੱਲਾਂ ਨੂੰ ਆਹ ਸ਼ਬਦ ਜਿੱਦਣ ਅਸੀਂ ਨੌਜਵਾਨਾਂ 'ਚ, ਧੀਆਂ 'ਚ, ਆਪਣੀਆਂ 'ਚ, ਆਪਣਿਆਂ ਵੀਰਾਂ ਭਰਾਵਾਂ 'ਚ ਪੜ੍ਹਾਂਗੇ, ਉਹਨਾਂ ਨੂੰ ਦੱਸਾਂਗੇ। ਪਰ ਹੁਣ ਨੌਜਵਾਨ ਲੱਭਦੇ ਹੀ ਨਹੀਂ ਕਿਤੇ, ਕਰੀਏ ਕੀ? ਇੱਥੇ ਬਜ਼ੁਰਗ ਨਹੀਂ ਲੱਭਣ ਡਏ, ਨੌਜਵਾਨ ਛੱਡੋ ਤੁਸੀਂ। ਜੋਤ ਬਜ਼ੁਰਗਾਂ ਦੀ ਵੀ ਬੁਝੀ ਹੋਈ ਆ, ਘੱਟ ਇਹ ਵੀ ਨਹੀਂ ਜੀ ਗੁਰੂ ਪਿਆਰ ਵਾਲਿਓ। ਅੱਖਾਂ ਦੀ ਜੋਤ ਇਹ ਵੀ ਬੁਝਾਈ ਬੈਠੇ ਜੇ ਬਹੁਤਾਤ ਗਿਣਤੀ ਵਿੱਚ, ਵੱਡੀ ਗਿਣਤੀ ਦੇ ਵਿੱਚ। ਇਹਨਾਂ ਨੂੰ ਵੀ ਫਰਕ ਦਿਖਦਾ, ਇਹਨਾਂ ਨੂੰ ਆਪਣੀ ਨਹੁੰ ਹੀ ਨਹੁੰ ਲੱਗਦੀ, ਦੂਜੇ ਦੀ ਨਹੁੰ 'ਚ ਨਹੁੰ ਨਹੀਂ ਸਮਝਦੇ ਕਦੇ ਵੀ। ਇਹਨਾਂ ਦੀਆਂ ਜੋਤਾਂ ਦੇ ਵਿੱਚ ਵੀ ਫਰਕ ਪੈ ਗਿਆ, ਇਹਨਾਂ ਦੀਆਂ ਸੋਚਾਂ ਵਿੱਚ ਵੀ ਫਰਕ ਪੈ ਗਿਆ। ਮੈਂ ਕਹਿੰਦਾ ਹੁਣ ਉਹ ਸਮਾਂ ਆ ਜਾਣਾ, ਵਿਰਲੇ ਨੇ, ਸਿਆਣੇ ਵੀ ਹੈਗੇ ਨੇ। ਜਿਹੜਾ 10-20 ਸਾਲ ਦੀ ਉਮਰ 'ਚ ਬੱਚਾ ਸਿਆਣਾ ਹੋਏਗਾ, ਉਹ ਬਜ਼ੁਰਗ ਹੋ ਕੇ ਵੀ ਸਿਆਣਾ ਹੋਏਗਾ। ਜਿਹੜਾ ਜੀਵਨ ਦੇ ਵਿੱਚ ਜਵਾਨੀ 'ਚ ਸਿਆਣਾ ਨਹੀਂ ਹੋ ਸਕਿਆ, ਉਹ ਬਜ਼ੁਰਗੀ 'ਚ ਵੀ ਸਿਆਣਾ ਨਹੀਂ ਹੋਏਗਾ ਕਦੇ। ਇੱਕ ਦਿਨ ਅੱਗੇ ਵੀ ਬੇਨਤੀ ਕੀਤੀ ਸੀ। ਇਸ ਕਰਕੇ ਪਹਿਲਾਂ ਆਪਾਂ ਆਹ ਸੱਥਾਂ ਕਿਉਂ ਖਤਮ ਹੋ ਗਈਆਂ, ਘਰਾਂ ਦੇ ਵਿੱਚ ਸਾਡਾ ਮਿਲ ਬੈਠਣਾ ਕਿਉਂ ਖਤਮ ਹੋ ਗਿਆ? ਸਿਆਣੀਆਂ ਗੱਲਾਂ ਮੁੱਕ ਗਈਆਂ ਸਾਡੇ ਕੋਲੋਂ। ਸਾਡੇ ਕੋਲੋਂ ਆਪਣਾ ਆਪ ਹੀ ਖਤਮ ਹੋ ਗਿਆ। ਆਪਣੀ ਤੇ ਗੱਲ ਹੀ ਨਹੀਂ ਕੋਈ ਹੈਗੀ ਸਾਡੇ ਕੋਲ ਕੋਈ। ਸਾਡੇ ਕੋਲੋਂ ਕੰਮ ਖਤਮ ਹੋ ਗਏ, ਪੈਲੀ ਠੇਕੇ ਤੇ ਦਿੱਤੀ, ਬੰਦਾ ਵਿਹਲਾ ਬੈਠਾ। ਹੁਣ ਨੌਜਵਾਨ ਪੁੱਤ ਨਾਲ ਕਾਹਦੀ ਗੱਲ ਕਰੇ? ਗੱਲ ਤੇ ਇਹੋ ਕਰਨੀ ਸੀ, ਕੱਲ੍ਹ ਨੂੰ ਆਪਾਂ ਫਸਲ ਬੀਜਣੀ ਆ, ਕੱਲ੍ਹ ਕਿਹੜਾ ਝੋਨਾ ਬੀਜੀਏ, ਕੱਲ੍ਹ ਨੂੰ ਆਪਾਂ ਪੱਠੇ ਬੀਜ ਕੇ ਆਉਣੇ ਆ, ਗੱਲਾਂ ਤੇ ਇਹੋ ਹੀ ਕਰਨੀਆਂ ਸੀ। ਹੁਣ ਸਾਰਾ ਕੁਝ ਤੇ ਖਤਮ ਹੋ ਗਿਆ, ਹੁਣ ਵਿਹਲੇ ਬੈਠੇ ਹੁਣ।